ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਆ ਮੈਂ ਇੱਕ ਸਕੀਵੀ ਬਣਾ ਰਹੀ ਹਾਂ। ਇਹਦਾ ਮੈਂ ਰਾਊਂਡ ਗੋਲ ਸਲਾਈਆਂ ਨਾਲ ਗਲਾ ਬਣਾਇਆ ਵਾ, ਡਬਲ ਗਲਾ, ਦੋ ਸਿੱਧੇ ਦੋ ਪੁੱਠੇ। ਇਹ ਮੈਂ ਤੁਹਾਨੂੰ ਸੂਈ ਨਾਲ ਬੰਦ ਕਰਨਾ ਦੱਸਦੀ ਹਾਂ। ਵੇਖੋ, ਮੈਂ ਇੰਨਾ ਗਲਾ ਬੰਦ ਕਰ ਲਿਆ ਵਾ। ਇੰਨੇ ਕਿਤੇ ਮੈਂ ਤੁਹਾਨੂੰ ਦੱਸਦੀ ਕਿ ਤੁਸੀਂ ਜਦੋਂ ਵੀ ਡਬਲ ਬਾਰਡਰ ਬਣਾਓ, ਦੋ ਪੁੱਠੇ ਦੋ ਸਿੱਧਿਆਂ ਦਾ, ਤੇ ਤੁਸੀਂ ਕਿਸ ਤਰੀਕੇ ਨਾਲ ਸੂਈ ਨਾਲ ਇਹ ਗਲੇ ਨੂੰ ਬੰਦ ਕਰ ਸਕਦੇ ਹੋ। ਜਦੋਂ ਵੀ ਤੁਸੀਂ ਇਹ ਗਲਾ ਬਣਾਉਣਾ ਵਾ ਗੋਲ ਸਲਾਈਆਂ ਦੇ ਉੱਪਰ, ਸਿੱਧੇ ਕੁੰਡੇ ਨੂੰ ਇਸ ਤਰੀਕੇ ਨਾਲ ਸੂਈ ਤੇ ਲੈਣਾ, ਇਹਨੂੰ ਹੇਠੋਂ ਦੀ ਕੱਢ ਦੇਣਾ, ਧਾਗੇ ਨੂੰ ਕੱਸ ਦੇਣਾ। ਅੱਗੇ ਫੇਰ ਸਿੱਧਾ ਕੁੰਡਾ ਵਾ, ਇਹ ਕੁੰਡੇ ਨੂੰ ਹੁਣ ਹੇਠਾਂ ਇੱਦਾਂ ਸੁੱਟ ਦੇਣਾ, ਸੂਈ ਨੂੰ ਇਸ ਤਰੀਕੇ ਨਾਲ ਲੈਣਾ, ਇਹ ਕੁੰਡੇ ਨੂੰ ਵਿੱਚੋਂ ਦੀ ਸੂਈ ਲੰਘਾ ਕੇ ਇਹ ਧਾਗੇ ਦੇ ਹੇਠੋਂ ਦੀ ਕੱਢ ਦੇਣਾ। ਇਸ ਤਰੀਕੇ ਨਾਲ ਡਬਲ ਗਲੇ ਨੂੰ ਬੰਦ ਕਰ ਸਕਦੇ। ਅੱਗੇ ਦੋ ਸਿੱਧੇ ਹੋ ਗਏ, ਦੋ ਹੁਣ ਪੁੱਠੇ ਆ ਗਏ। ਇਹਨਾਂ ਨੂੰ ਕਿਵੇਂ ਬੰਦ ਕਰਨਾ? ਇਹਨੂੰ ਬੈਕ ਸਾਈਡ ਤੋਂ ਦੀ ਸੂਈ ਨੂੰ ਇਸ ਤਰੀਕੇ ਨਾਲ ਪਾਉਣਾ, ਇਹ ਕੁੰਡੇ ਦੇ ਵਿੱਚੋਂ ਦੀ ਸੂਈ ਨੂੰ ਕੱਢ ਦੇਣਾ, ਇਸ ਤਰੀਕੇ ਨਾਲ ਧਾਗੇ ਨੂੰ ਕੱਸ ਦੇਣਾ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਤੁਸੀਂ ਗਲੇ ਨੂੰ ਬੰਦ ਕਰ ਸਕਦੇ। ਦੁਬਾਰਾ ਫਿਰ ਪੁੱਠਾ ਕੁੰਡਾ ਆ ਗਿਆ, ਇਹਦੇ ਵਿੱਚੋਂ ਦੀ ਕੱਢ ਦੇਣਾ, ਇਹ ਕੁੰਡਾ ਦੇ ਵਿੱਚੋਂ ਦੀ ਹੇਠੋਂ ਦੀ ਧਾਗੇ ਦਿਓ ਕੱਢ ਦੇਣਾ। ਵੇਖੋ ਕਿੰਨੇ ਵਧੀਆ ਤਰੀਕੇ ਨਾਲ ਇਹ ਬੰਦ ਹੋਣ ਡਿਆ ਗਲਾ। ਇਸ ਤਰੀਕੇ ਨਾਲ ਤੁਸੀਂ ਗਲੇ ਨੂੰ ਬੰਦ ਕਰ ਸਕਦੇ ਹੋ। ਦੁਬਾਰਾ ਫਿਰ ਸਿੱਧਾ ਕੁੰਡਾ ਆ ਗਿਆ ਵਾ, ਇਹਨੂੰ ਹੇਠਾਂ ਸੁੱਟ ਦੇਣਾ, ਅੱਗਿਓਂ ਦੀ ਸੂਈ ਨੂੰ ਪਾਉਣਾ, ਇਹਦੇ ਵਿੱਚੋਂ ਦੀ ਕੱਢ ਕੇ ਧਾਗੇ ਦੇ ਹੇਠੋਂ ਦੀ ਕੱਢ ਦੇਣਾ, ਇਹਨੂੰ ਖਿੱਚ ਲੈਣਾ। ਦੁਬਾਰਾ ਫਿਰ ਸਿੱਧੇ ਕੁੰਡੇ ਨੂੰ ਇਸੇ ਤਰ੍ਹਾਂ ਹੀ ਬਣਾਉਣਾ, ਹੇਠੋਂ ਦੀ ਸੂਈ ਨੂੰ ਕੱਢ ਦੇਣਾ। ਇਸ ਤਰੀਕੇ ਨਾਲ ਤੁਸੀਂ ਗਲੇ ਨੂੰ ਬੰਦ ਕਰ ਸਕਦੇ। ਪੁੱਠੇ ਕੁੰਡੇ ਨੂੰ ਬੈਕ ਸਾਈਡ ਤੋਂ ਦੀ ਸਿਲਾਈ ਨੂੰ ਪਾਉਣਾ ਇਸ ਤਰੀਕੇ ਨਾਲ, ਇਹ ਕੁੰਡੇ ਦੇ ਵਿੱਚੋਂ ਦੀ ਪਾ ਕੇ ਧਾਗੇ ਦੇ ਹੇਠੋਂ ਦੀ ਕੱਢ ਦੇਣਾ, ਇਹਨੂੰ ਕੱਸ ਦੇਣਾ। ਇਸ ਤਰੀਕੇ ਨਾਲ ਤੁਸੀਂ ਡਬਲ ਬਾਰਡਰ ਨੂੰ ਬੰਦ ਕਰ ਸਕਦੇ ਸੂਈ ਦੇ ਨਾਲ। ਬਹੁਤ ਹੀ ਸੌਖਾ ਤਰੀਕਾ, ਬਹੁਤ ਹੀ ਵਧੀਆ ਤਰੀਕੇ ਨਾਲ ਬੰਦ ਹੋ ਜਾਂਦਾ ਵਾ, ਬਹੁਤ ਹੀ ਸੋਹਣਾ ਲੱਗਦਾ ਵਾ, ਬਿਲਕੁਲ ਬਾਜ਼ਾਰੀ ਵਾਂਗੂ ਹੀ ਲੱਗਦਾ ਵਾ। ਇਹ ਮੈਂ ਸਾਰਾ ਹੀ ਇਸੇ ਤਰ੍ਹਾਂ ਬੰਦ ਕਰਕੇ ਫਿਰ ਤੁਹਾਨੂੰ ਗਲਾ ਵਿਖਾਉਂਦੀ ਆ ਕਿ ਗਲੇ ਦੀ ਲੁੱਕ ਕਿਸ ਤਰ੍ਹਾਂ ਦੀ ਆਈ ਆ। ਵੇਖੋ, ਬਹੁਤ ਵਧੀਆ ਤਰੀਕੇ ਨਾਲ ਇਹ ਬੰਦ ਹੋਣ ਡਿਆ ਵਾ। ਇਹ ਮੈਂ ਕਰਕੇ ਸਾਰਾ ਇਸੇ ਤਰ੍ਹਾਂ ਹੀ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਵੇਖੋ, ਗਲਾ ਬਣ ਗਿਆ ਵਾ। ਇਹ ਮੈਂ ਗੋਲ ਸਲਾਈਆਂ ਦੇ ਨਾਲ ਬਣਾਇਆ। ਇਹ ਬੈਕ ਸਾਈਡ ਦਾ ਇਹਦੀ ਸ਼ੇਪ ਕਿੰਨੀ ਸੋਹਣੀ ਆਈ ਆ। ਆ ਫਰੰਟ ਸਾਈਡ ਦਾ ਗਲਾ ਵਾ, ਇਹਦੀ ਵੀ ਸ਼ੇਪ ਕਿੰਨੀ ਸੋਹਣੀ ਆਈ ਫਰੰਟ ਸਾਈਡ ਦੇ ਗਲੇ ਦੀ ਵੀ। ਇਹ ਗੋਲ ਸਲਾਈਆਂ ਨਾਲ ਬਣਾਇਆ ਵਾ। ਗੋਲ ਸਲਾਈਆਂ ਨਾਲ ਜਦੋਂ ਵੀ ਤੁਸੀਂ ਗਲਾ ਬਣਾਓਗੇ, ਇੱਥੋਂ ਮੈਂ ਕੁੰਡੇ ਚੁੱਕਣੇ ਸ਼ੁਰੂ ਕੀਤੇ, ਜਿੱਥੋਂ ਕੁੰਡੇ ਚੁੱਕਣੇ ਸ਼ੁਰੂ ਕੀਤੇ ਆ ਉੱਥੋਂ ਹੀ ਤੁਸੀਂ ਸ਼ੁਰੂ ਕਰਨਾ ਬਣਾਉਣਾ, ਉੱਥੋਂ ਹੀ ਕਟਾਈ ਸ਼ੁਰੂ ਕਰਨੀ ਆ। ਇੱਥੋਂ ਮੈਂ ਕੁੰਡੇ ਚੁੱਕੇ ਸੀ। ਗੋਲ ਸਲਾਈਆਂ 'ਤੇ ਕੋਈ ਕਿਤੋਂ ਵੀ ਗਲਾ ਸੀਨ ਦੀ ਜ਼ਰੂਰਤ ਨਹੀਂ ਪੈਂਦੀ। ਗਲਾ ਬਹੁਤ ਸੋਹਣਾ ਵੇਖੋ ਗੋਲ ਬਣਿਆ ਵਾ, ਗਲੇ ਦੀ ਸ਼ੇਪ ਰਾਊਂਡ ਵਿੱਚ ਆਈ ਆ। ਤੁਸੀਂ ਵੀ ਇਸ ਤਰੀਕੇ ਨਾਲ ਗਲੇ ਨੂੰ ਬਣਾ ਸਕਦੇ ਹੋ। ਬਾਕੀ ਇਹ ਬਾਜੂ ਬਣਾ ਕੇ ਮੈਂ ਤੁਹਾਨੂੰ ਸਕੀਵੀ ਦਾ ਪੂਰਾ ਮੇਜ਼ਰਮੈਂਟ ਦਵਾਂਗੀ। ਤੁਹਾਨੂੰ ਮੇਰੀ ਵੀਡੀਓ ਪਸੰਦ ਆਈ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। Thank you.